ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇਹ ਸੀ ਬਈ ਚਿੱਟੇ ਦੇ ਖਿਲਾਫ ਸਾਡੇ ਪਿੰਡ ਦੇ ਵਿੱਚ ਜਿਹੜਾ ਚਿੱਟੇ ਦਾ ਬਹੁਤ ਬੁਰਾ ਹਾਲ ਸੀ, ਵੱਡੇ ਪੱਧਰ ਤੇ ਇਹ ਵਿਕਣ ਲੱਗ ਗਿਆ ਸੀ, ਜਿਹਦੇ ਨਾਲ ਸਾਡਾ ਪੂਰਾ ਪਿੰਡ ਦੁਖੀ ਸੀ। ਤਾਂ ਹੀ ਅੱਜ ਸਾਰਾ ਪਿੰਡ ਇਕੱਠਾ ਹੋਇਆ। ਰਾਤ ਮੈਂ ਅਨਾਉਂਸਮੈਂਟ ਕੀਤੀ, ਸਾਰੇ ਪਿੰਡ ਨੂੰ ਬੇਨਤੀ ਕੀਤੀ ਤਾਂ ਸਾਰਾ ਪਿੰਡ ਇਕੱਠਾ ਹੋ ਗਿਆ। ਅਸੀਂ ਇਕੱਠੇ ਹੋ ਕੇ ਗੁਰੂ ਘਰ ਦੇ ਸਾਹਮਣੇ ਇਹ ਗੱਲਾਂ ਕਹੀਆਂ ਵੀ ਠੀਕ ਆ ਭਾਈ, ਅਸੀਂ ਮੂਹਰੇ ਲਾ ਕੇ ਚੱਲਾਂਗੇ, ਨਗਰ ਮਗਰ ਹੈਗਾ। ਇਹ ਕਹਿੰਦੇ ਹਾਂਜੀ। ਹੁਣ ਅਸੀਂ ਜਿਹੜੇ ਸਮਗਲਰ ਸੀਗੇ ਉਹਨਾਂ ਦੇ ਘਰੇ ਜਾ ਰਹੇ ਹਾਂ। ਜਿਵੇਂ ਪਹਿਲਾਂ ਉਹ ਮੂੰਗੀ ਬਾਬਾ, ਗੱਗੂ ਜੇਲੀ ਦੇ ਮੁੰਡੇ, ਉਹਨਾਂ ਦੇ ਘਰੇ ਗਏ। ਉਹ ਕਹਿੰਦੇ ਉਹ ਕਹਿੰਦੇ ਜੀ ਠੀਕ ਆ, ਅਸੀਂ ਵੇਚਦੇ ਸੀ। ਉਹ ਮੰਨੇ ਨੇ, ਉਹ ਤੁਹਾਡੇ ਔਨ ਕੈਮਰੇ 'ਚ ਮੰਨੇ ਨੇ ਵੀ ਹਾਂ ਅਸੀਂ ਵੇਚਦੇ ਸੀ, ਤਿੰਨ ਚਾਰ ਦਿਨਾਂ ਤੋਂ ਬੰਦ ਹੈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਪੰਚਾਇਤ ਐਕਸ਼ਨ ਦੇ ਵਿੱਚ ਆ ਰਹੀ ਹੈ। ਦੂਸਰੀ ਗੱਲ, ਜਿਹੜਾ ਉਹਨਾਂ ਦਾ ਅੱਡਾ ਸੀ ਉਹ ਅੱਡਾ ਇਹ ਘਰੇ ਸੀ, ਮਾਲ ਉਹਨਾਂ ਦਾ ਇੱਥੇ ਵਿਕਦਾ ਤੇ ਇੱਥੇ ਪੀਂਦਾ, ਤੇ ਇਹਨੂੰ ਹਾਤਾ ਬਣਾਇਆ ਹੋਇਆ ਤੁਹਾਡੇ ਸਾਹਮਣੇ ਆ ਸਾਰਾ ਸਮਾਨ। ਆ ਜਿਹੜਾ ਹੈਗਾ ਮਤਲਬ ਕੰਡਾ ਹੈਗਾ ਜਿਹਦੇ ਨਾਲ ਤੋਲ ਕੇ ਉਹ ਕਰਿਆ ਜਾਂਦਾ, ਤੇ ਆ ਸਰਿੰਜਾਂ ਨੇ, ਮਤਲਬ ਪੰਨੀਆਂ ਨੇ, ਹਰ ਇੱਕ ਚੀਜ਼, ਸਿਗਨੇਚਰ ਵਗੈਰਾ ਹਰ ਇੱਕ ਚੀਜ਼ ਇੱਥੇ ਪ੍ਰੋਵਾਈਡ ਕੀਤੀ ਜਾਂਦੀ ਹੈ। ਇੱਥੇ ਸਾਰਾ ਸਮਾਨ ਹੈ ਜਿਹੜਾ ਖੁੱਲ੍ਹੇਆਮ ਵਿਕਦਾ ਤੇ ਇਹਦੀ ਸਮਗਲਿੰਗ ਹੁੰਦੀ ਹੈ। ਹੁਣ ਇਸ ਘਰ ਦੇ ਵਿੱਚ ਅਸੀਂ ਸਾਰੀ ਫਰੋਲਾ ਫਰਾਲੀ ਕੀਤੀ। ਫਰੋਲਾ ਫਰਾਲੀ ਕਰਨ ਤੋਂ ਬਾਅਦ ਇਸ ਘਰੇ ਨੂਣ ਮਿਰਚ ਤਾਂ ਹੈ ਨਹੀਂ, ਪੰਨੀਆਂ ਨੇ ਤੇ ਚਿੱਟਾ ਵੇਚਣ ਵਾਲਾ ਕੰਡਾ ਹੈ। ਠੀਕ ਹੈ, ਕਿਉਂਕਿ ਇਹ ਘਰ ਉਸੇ ਬੰਦਿਆਂ ਨੇ ਇਹ ਘਰ ਉਸੇ ਬੰਦਿਆਂ ਨੇ ਵੇਚਣ ਤੇ ਪੀਣ ਲਈ ਰੱਖਿਆ ਹੋਇਆ ਇੱਥੇ। ਇਹ ਗਾਹਕਾ ਸਿੰਘ ਦਾ ਘਰ ਹੈ। ਉਹ ਆਪ ਆਪਸ ਵਿੱਚ ਸਰੀਕੇ ਚੋਂ ਆ, ਚਾਚੇ ਤਾਏ ਜਾਂ ਆਪਸ ਵਿੱਚ ਭਰਾ ਨੇ ਸਕੇ ਆ ਘਰਾਂ ਚੋਂ। ਇਸ ਗੱਲ ਕਰਕੇ ਇਸ ਘਰ ਨੂੰ ਇੱਕ ਹਾਤਾ ਬਣਾਇਆ ਹੋਇਆ। ਹਾਤੇ ਤੁਸੀਂ ਮੀਟ ਵਾਲੇ, ਸ਼ਰਾਬ ਵਾਲੇ ਸੁਣੇ ਹੋਣਗੇ, ਪਰ ਚਿੱਟੇ ਵਾਲਾ ਹਾਤਾ ਸਾਡੇ ਪਿੰਡ ਨੰਗਲ ਕਲਾਂ ਦੇ ਵਿੱਚ ਅਸੀਂ ਬੜੇ ਇਸ ਗੱਲ ਨਾਲ ਕਹਿ ਸਕਦੇ ਹਾਂ, ਸਾਡੇ ਕਿਸਮਤ ਮਾੜੀ ਕਿ ਸਾਡੀ ਪ੍ਰਸ਼ਾਸਨ ਅੱਖਾਂ ਬੰਦੀਆਂ ਹੋਈਆਂ ਨੇ। ਕੱਲ ਅਨਾਉਂਸਮੈਂਟ ਕਰਨ ਤੋਂ ਬਾਅਦ ਸਵੇਰੇ ਪੰਜ ਵਜੇ ਜਾਂ ਚਾਰ ਵਜੇ, ਜਿੰਨੇ ਵਜੇ ਵੀ ਇੱਥੇ ਗੱਡੀਆਂ ਆਈਆਂ, ਜਿਹੜੀਆਂ ਮੇਰੀ ਨੌਲੇਜ ਦੇ ਵਿੱਚ ਆਈਆਂ, ਪੁਲਿਸ ਦੀ ਪ੍ਰਸ਼ਾਸਨ ਦੀਆਂ ਗੱਡੀਆਂ ਆਈਆਂ, ਫਾਰਮੈਲਿਟੀ ਕਰਕੇ ਉਧਰੋਂ ਚਲੇ ਗਏ। ਕਿ ਜੇ ਸਾਨੂੰ ਪਤਾ ਲੱਗ ਸਕਦਾ ਤੇ ਜਿਹੜੀ ਮਤਲਬ ਥਾਣੇ ਦੀ ਮਾਂ ਗੀ, ਐਸਐਚਓ ਮੰਨਦੇ ਆਪਾਂ, ਏਰੀਏ ਦੀ ਮਾਂ ਐਸਐਸਪੀ ਸਾਹਿਬ ਨੇ, ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਪਿੰਡ ਨੰਗਲ ਕਲਾਂ ਦੇ ਵਿੱਚ ਸਮਗਲਿੰਗ ਹੋ ਰਹੀ ਹੈ, ਹਾਤੇ ਬਣੇ ਹੋਏ ਨੇ, ਉੱਥੇ ਵਿਕ ਰਿਹਾ ਹੈ, ਸ਼ਰੇਆਮ ਆ ਚੀਜ਼ਾਂ ਪਈਆਂ ਨੇ, ਬੰਦੇ ਗਾਇਬ ਨੇ ਘਰੋਂ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੰਚਾਇਤ ਤੇ ਪੂਰਾ ਨਗਰ ਸਾਡੇ ਘਰ ਨੂੰ ਚੱਲ ਪਿਆ, ਉਹ ਬੰਦੇ ਗਾਇਬ ਹੋ ਗਏ।
ਆਉਣ ਵਾਲੇ ਦਿਨਾਂ 'ਚ ਕੀ ਐਕਸ਼ਨ ਕਰੋਗੇ ਬਾਈ ਜੇ ਮਿਲਦਾ ਤੁਹਾਨੂੰ?
ਵੀਰੇ
ਦੇਖੋ, ਸੌ ਖਾਨਾ ਕੁਝ ਨਹੀਂ ਮੰਨਦਾ ਭਾਈ। ਕੋਰਟ ਵਾਲੀ ਸੜਕ ਤੇ ਜਦੋਂ ਦੇਣ ਜਾਂਦਾ ਉਹਦੇ ਮਗਰ ਬੁੜੀ ਹੁੰਦੀ ਹੈ, ਜਦੋਂ ਜਵਾਰਕਿਆਂ ਤੋਂ ਜਵਾਰਕਿਆਂ ਵਾਲੇ ਪਾਸੇ ਦੇਣ ਜਾਂਦਾ ਉਦੋਂ ਮਗਰ ਬੁੜੀ ਹੁੰਦੀ ਹੈ ਤੁਹਾਡੇ ਪਰਿਵਾਰ। ਠੀਕ ਹੈ।
ਗੱਲ ਬਾਕਸਰ ਦੀ ਮੇਰੀ ਜਿਹੜਾ ਬਾਈ ਜੇ ਸਾਨੂੰ ਕਰ ਗਿਆ, ਅਸੀਂ ਸਾਰਾ ਟੱਬਰ ਬਚਾਵਾਂਗੇ, ਸਾਨੂੰ ਕੋਈ ਕਿਸੇ ਦਾ ਡਰ ਨਹੀਂ। ਠੀਕ ਹੈ, ਜੇ ਕਰੋਗੇ ਸਾਰਾ ਟੱਬਰ ਵਿਛੂ ਵਿੱਚ। ਹਾਂ ਠੀਕ ਹੈ। ਛੋਟੇ ਜਵਾਕ ਆ, ਛੋਟੇ ਛੋਟੇ, ਅਸੀਂ ਤਰਸ ਖਾਂਦੇ ਆ, ਸਾਰੀ ਪੰਚਾਇਤ ਤਰਸ ਖਾਂਦੀ ਆ।
ਕਈ ਤੋਂ ਕਤਲ ਹੋਇਆ।
ਕਤਲੋਂ ਬਾਹਰ ਆਉਣ ਵੇਲੇ ਵੀ ਜੁੜੇ ਸੀ, ਉਹਦਾ ਕੀ ਹੱਲ ਆ ਦੱਸੋ?
ਚਲੋ ਜੀ, ਤੋਂ ਪਹਿਲਾਂ ਤਾਂ ਦੇਖੋ ਪੰਚਾਇਤ ਕੁਝ ਵੀ ਹੋ ਗਿਆ, ਹੁਣ ਮੇਰੀ ਜ਼ਿੰਮੇਵਾਰੀ ਹੈ, ਮੈਂ ਇਹ ਕੰਮ ਹੋਣ ਨਹੀਂ ਦੇਣਾ।
ਹਾਂ, ਹਜੇ ਰਹਿੰਦੇ ਆ ਜੀ। ਚਲੋ ਜੀ। ਹਾਂਜੀ ਹਾਂਜੀ ਹਾਂਜੀ। ਕਿਹੜੇ ਆ ਬੰਨੀਆਂ ਨੇ, ਆ ਦੇਖੋ।
ਹਾਂ, ਸਿਰਿੰਜ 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 ਵੀ ਹੈਗੀ।
ਆਹ ਸਿਰਿੰਜ ਚੱਕੋ ਜੀ।